ਸ਼੍ਰੋਮਣੀ Akali Dal ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਮੰਤਰੀ Harjot Bains ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ Harjot Bains ਦੀ ਪਤਨੀ IPS ਜੋਤੀ ਯਾਦਵ ਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਗਈ ਹੈ। ਦਰਅਸਲ IPS ਜੋਤੀ ਯਾਦਵ ਦੇ ਉੱਪਰ ਇੱਕ ਸੌ ਕਰੋੜ ਦੀ ਠੱਗੀ ਦਾ ਮਾਮਲੇ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਦੱਸਦੇ ਕਿ ਹੁਣ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਐਸਆਈਟੀ ਦਾ ਗਠਨ ਹੋ ਚੁੱਕਿਆ ਹੈ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਉਸੇ ਹੀ ਮਾਮਲੇ ਨੂੰ ਲੈ ਕੇ ਹੁਣ ਸ਼੍ਰੋਮਣੀ Akali Dal ਪੰਜਾਬ ਸਰਕਾਰ ਨੂੰ ਘੇਰ ਰਹੀ ਹੈ। ਕਹਿ ਰਹੇ ਨੇ ਕਿ ਜਿੰਨਾ ਚਿਰ ਐਸਆਈਟੀ ਦੀ ਜਾਂਚ ਮੁਕੰਮਲ ਨਹੀਂ ਹੁੰਦੀ, ਓਨਾ ਚਿਰ ਜਿਹੜੇ ਮੰਤਰੀ Harjot Bains ਨੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਜਿਹੜੇ IPS ਜੋਤੀ ਯਾਦਵ ਨੇ ਉਹਨਾਂ ਨੂੰ ਓਨਾ ਚਿਰ ਸਸਪੈਂਡ ਕੀਤਾ ਜਾਣਾ ਚਾਹੀਦਾ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦੇ ਵੱਲੋਂ ਤਰਕ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਪੁਲਿਸ ਅਫਸਰ ਮੰਤਰੀ ਦੇ ਹੇਠਾਂ ਕੰਮ ਕਰਦੇ ਨੇ, ਮੰਤਰੀ ਨੂੰ ਸਲੂਟ ਮਾਰਦੇ ਨੇ ਤੇ ਉਹ ਉਹਨਾਂ ਦੇ ਖਿਲਾਫ ਜਾਂਚ ਕਿਵੇਂ ਕਰਨਗੇ, ਤੇ ਇਸ ਕਾਰਨ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਅਜਿਹੀ ਮੰਗ ਰੱਖਦੇ ਹੋਏ ਸ਼੍ਰੋਮਣੀ Akali Dal ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਆਓ ਸੁਣਦੇ ਹਾਂ ਕਿ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ।
ਜਿਹੜਾ ਮੰਤਰੀ Harjot Bains, ਜਿਹਦੇ ਮਾਈਨਿੰਗ ਦੇ ਇਲਜ਼ਾਮ ਵੀ ਲੱਗਦੇ ਨੇ ਕਿ ਅਨੰਦਪੁਰ ਸਾਹਿਬ ਵਾਲੀ ਸਾਈਡ ਨੂੰ ਕਿ ਪੂਰਾ ਕੰਮ ਚੱਲ ਰਿਹਾ, ਜਿਨ੍ਹਾਂ ਤੇ ਹੋਰ ਕਈ ਤਰ੍ਹਾਂ ਦੇ ਇਲਜ਼ਾਮ, ਇੱਕ ਪ੍ਰੋਫੈਸਰ ਅਧਿਆਪਕ ਜਿਹੜੀ ਤੰਗ ਆ ਕੇ ਸੁਸਾਈਡ ਕਰ ਗਈ, ਉਹ ਮਾਮਲਾ ਤੁਸੀਂ ਦੇਖਿਆ। ਤੇ ਹੁਣ ਜਿਹੜਾ ਉਹਨਾਂ ਦਾ ਮਾਮਲਾ ਆਇਆ ਇੱਕ ਵੱਖਰੇ ਕਿਸਮ ਦਾ। ਇੱਕ ਤਾਂ ਇਹ ਨਹੀਂ ਸਮਝ ਆਉਂਦੀ ਕਿ ਕਿੰਨਾ ਕੁ ਲਾਡਲਾ ਮੰਤਰੀ ਆ ਜਾਂ ਇਹੋ ਜਿਹਾ ਕੀ ਪੇਸ਼ ਕਰਦਾ ਉਹ ਦਿੱਲੀ ਦਰਬਾਰ ਅੱਗੇ ਕਿ ਜਿਹੜਾ ਦਿੱਲੀ ਦਰਬਾਰ ਉਹਨੂੰ ਟਸ ਤੇ ਮਸ ਕਰਨ ਨੂੰ ਤਿਆਰ ਨਹੀਂ। ਆ ਪਿਛਲੇ ਦਿਨੀ ਇੰਸਪੈਕਟਰ ਨੇ ਮੋਹਾਲੀ ਦੇ ਅਮਨਜੋਤ ਕੌਰ ਜੀ, ਦੇਖੋ ਇਹ ਮਾਮਲਾ ਪੋਲੀਟੀਕਲ ਨਹੀਂ, ਇੱਕ ਇੰਸਪੈਕਟਰ ਡੀਜੀਪੀ ਸਾਹਿਬ ਨੂੰ ਪੱਤਰ ਲਿਖਦੀ ਆ ਕਿ ਮੋਹਾਲੀ ਦੇ ਵਿੱਚ ਇੱਕ ਵਿਜੇ ਰਾਜ ਕਪੂਰੀਆ ਨਾਂ ਦਾ ਸ਼ਖਸ ਕਾਲ ਸੈਂਟਰ ਚਲਾਉਂਦਾ ਤੇ ਸੌ ਕਰੋੜ ਦਾ ਠੱਗੀ ਦਾ ਮਾਮਲਾ ਕਹਿੰਦੇ, ਤੇ ਠੱਗੀ ਵੀ ਕਿਹਨਾਂ ਨਾਲ? ਸੁਣਨ ਵਾਲੀ ਗੱਲ ਹੈ ਕਿ ਮਾਫ ਕਰਨਾ, ਜਿਨ੍ਹਾਂ ਨੇ ਬਾਹਰ ਬੈਠ ਕੇ ਜ਼ੋਰ ਲਾਇਆ ਕਿ ਪੰਜਾਬ ਨੂੰ ਜੇ ਬਦਲਣਾ ਤਾਂ ਆਮ ਆਦਮੀ ਪਾਰਟੀ ਲਾਓ, ਐਨ ਆਰ ਆਈ ਵੀਰ ਸਾਡੇ, ਐਨ ਆਰ ਆਈ ਵੀਰਾਂ ਦੇ ਨਾਲ ਕਹਿੰਦੇ ਠੱਗੀ ਦਾ ਮਸਲਾ। ਤੇ ਜਦੋਂ ਉਹ ਇੰਸਪੈਕਟਰ ਸਾਹਿਬ ਉਹ ਮਸਲੇ ਨੂੰ ਚੱਕਦੇ ਨੇ ਅਮਨਜੀਤ ਕੌਰ ਜੀ, ਤੇ ਉਹਨਾਂ ਦਾ ਕਹਿਣਾ ਕਿ Harjot Bains ਮੰਤਰੀ ਨੰਗਲ ਹਲਕੇ ਤੋਂ ਆ ਤੇ ਵਿਜੇ ਰਾਜ ਕਪੂਰੀਆ ਵੀ ਨੰਗਲ ਹਲਕੇ ਤੋਂ ਆ, ਤੇ ਉਹਦੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਸਾਥ ਦਿੰਦਾ, ਹਰ ਤਰ੍ਹਾਂ ਦਾ ਸਾਥ ਦਿੰਦਾ।
ਤੇ ਇੱਕੋ ਹਲਕੇ ਦੇ ਨੇ ਉਹ ਕਾਲ ਸੈਂਟਰ ਦਾ ਮਾਲਕ ਵੀ ਤੇ ਮੰਤਰੀ ਵੀ, ਤੇ ਜਿਹੜਾ ਸੈਂਟਰ ਹੈ ਮੋਹਾਲੀ 'ਚ ਹੈ। ਤੇ ਮੋਹਾਲੀ ਇਸ ਸੈਂਟਰ ਦੇ ਵਿੱਚ ਜਿੱਥੇ ਉਹਨਾਂ ਨੇ ਉਹ ਸੈਂਟਰ ਦੇ ਵਿੱਚੋਂ ਬਾਹਰਲੇ ਐਨ ਆਰ ਆਈਆਂ ਦੇ ਨਾਲ ਠੱਗੀ ਮਾਰੀ, ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੈਨਾਤ ਨੇ ਮੰਤਰੀ Harjot Bains ਦੀ ਧਰਮ ਪਤਨੀ IPS ਅਫਸਰ ਜੋਤੀ ਯਾਦਵ। ਉਹ ਇੰਸਪੈਕਟਰ ਸਾਹਿਬ ਕਹਿੰਦੇ ਨੇ ਕਿ ਮੈਨੂੰ ਉਹਨਾਂ ਵੱਲੋਂ ਦਬਕੇ ਮਾਰੇ ਜਾਂਦੇ ਨੇ ਕਿ ਇਹਦੀ ਕੋਈ ਇਨਕੁਆਇਰੀ ਨਹੀਂ ਕਰਨੀ। ਇਹ ਡੀਜੀਪੀ ਸਾਹਿਬ ਨੂੰ ਪੱਤਰ ਲਿਖਿਆ ਉਹਨਾਂ ਨੇ, ਕੋਈ ਛੋਟੀ ਗੱਲ ਨਹੀਂ ਹੈ ਕਿ ਮੈਨੂੰ ਦਬਕੇ ਮਾਰਦੇ ਨੇ, ਕੋਈ ਇਨਕੁਆਇਰੀ ਨਹੀਂ ਕਰਨੀ, ਮੈਨੂੰ ਅੱਗੇ ਇਨਕੁਆਇਰੀ ਕਰਨ ਨਹੀਂ ਦਿੱਤੀ ਗਈ ਕਿ ਇਹ ਮਸਲਾ ਕੀ ਸੀ ਪੂਰਾ, ਉੱਥੇ ਹੀ ਦਬ ਲਿਆ ਗਿਆ। ਤੇ ਜਿਉਂ ਹੀ ਇਹ ਮਸਲਾ ਮਤਲਬ ਡੀਜੀਪੀ ਸਾਹਿਬ ਦੇ ਧਿਆਨ ਚ ਆਉਂਦਾ, ਮੀਡੀਆ ਚ ਆਉਂਦਾ, ਰੌਲਾ ਪੈਂਦਾ, ਤਾਂ ਜਿਵੇਂ ਕਹਿੰਦੇ ਆ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ ਠੀਕ ਹੈ, ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਸਿੱਟ ਬਣਾਤੀ, ਏਡੀਜੀਪੀ ਸਾਹਿਬ, ਆਈਜੀ ਸਾਹਿਬ, ਐਸਐਸਪੀ ਮੋਹਾਲੀ, ਕਿ ਇਹ ਇਨਕੁਆਇਰੀ ਕਰਨਗੇ ਮਸਲੇ ਦੀ। ਮਸਲਾ ਇਹ ਹੈ ਕਿ ਜਿਹੜੇ ਅਫਸਰ ਪੰਜਾਬ ਦੇ ਮੰਤਰੀ ਨੂੰ ਜਾ ਕੇ ਸਲੂਟ ਮਾਰਦੇ ਹੋਣ, ਆ ਮੈਨੂੰ ਸੁਣਨ ਵਾਲੇ ਸਾਰੇ ਪੰਜਾਬੀ ਦੱਸਣ ਕਿ ਜਿਹੜੇ ਅਫਸਰ ਮੰਤਰੀ ਨੂੰ ਸਲੂਟ ਮਾਰਦੇ ਹੋਣ ਉਹ ਕਿਵੇਂ ਇਨਕੁਆਇਰੀ ਕਰ ਸਕਦੇ ਨੇ ਮੰਤਰੀ ਦੀ? ਕਿਵੇਂ ਐਡਾ ਬੜਾ ਮਸਲਾ ਸਾਹਮਣੇ ਲੋਕਾਂ ਦੇ ਆ ਸਕਦਾ ਕਿ ਇਹ ਮਾਮਲਾ ਕੀ ਆ? ਇਸ ਲਈ ਇਸ ਇਨਕੁਆਇਰੀ ਦੀ, ਇਸ ਸਿੱਟ ਦੀ ਕੋਈ ਤੁਕ ਨਹੀਂ ਬਣਦੀ। ਇਹ ਸਾਨੂੰ ਨਿਰਾ ਡਰਾਮਾ ਲੱਗਦਾ ਕਿ ਸਿੱਟ ਬਣਾਤੀ, ਮਹੀਨੇ 'ਚ ਰਿਪੋਰਟ ਦੇ ਦੇਣਗੇ ਕਿ ਕੋਈ ਮਾਮਲਾ ਨਹੀਂ ਹੋਇਆ ਜੀ, ਸਾਰਾ ਕੁਝ ਠੀਕ, ਸੰਭਵ ਹੀ ਨਹੀਂ। ਇਸ ਲਈ ਜੇ ਕੱਟੜ ਇਮਾਨਦਾਰ ਪਾਰਟੀ ਕਹਿੰਦੇ ਹੋ, ਪਹਿਲੀ ਗੱਲ ਤਾਂ ਮੰਤਰੀ Harjot Bains ਦਾ ਉਹਨੂੰ ਡਿਸਮਿਸ ਕਰੋ ਜਾਂ ਉਹ ਆਪ ਅਸਤੀਫਾ ਦੇਵੇ। ਜਦੋਂ ਤੱਕ ਇਨਕੁਆਇਰੀ ਚੱਲਦੀ ਹੈ ਮੰਤਰੀ ਪਦ ਤੋਂ ਪਾਸੇ ਕਰੋ ਤੇ ਜਿਹੜੀ ਉਹਦੀ ਧਰਮ ਪਤਨੀ ਉਹਨੂੰ ਉਦੋਂ ਤੱਕ ਸਸਪੈਂਡ ਕਰੋ, ਤਾਂ ਸ਼ਾਇਦ ਥੋੜੇ ਬਹੁਤੇ ਚਾਂਸ ਬਣਦੇ ਨੇ ਕਿ ਇਨਕੁਆਇਰੀ ਕੋਈ ਸਹੀ ਹੋ ਸਕੇ। ਪਰ ਸਰਕਾਰ ਨੇ ਉੱਥੇ ਵੀ ਆਪਣੀ ਨੱਕ ਬਚਾਉਣ ਲਈ ਹੇਰਾਫੇਰੀ ਕਰਨ ਦਾ ਸਾਨੂੰ ਖਦਸ਼ਾ ਕਿ ਕਰੇਗੀ ਕਰੇਗੀ ਸਰਕਾਰ ਕਿਉਂ ਬਦਨਾਮੀ ਕਰਾਏਗੀ ਆਪਣੇ ਮੰਤਰੀਆਂ ਦੀ? ਇਸ ਲਈ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਸਾਰਿਆਂ ਨੂੰ, ਮੰਤਰੀ ਸਾਹਿਬ ਨੂੰ ਘਰੇ ਬਿਠਾਓ, ਡਿਸਮਿਸ ਕਰੋ, ਉਹਨਾਂ ਦੀ ਧਰਮ ਪਤਨੀ ਨੂੰ ਸਸਪੈਂਡ ਕਰੋ।
ਜਾਂ ਤਾਂ ਮਾਨਯੋਗ ਹਾਈ ਕੋਰਟ ਦੇ ਕਿਸੇ ਸਿਟਿੰਗ ਜੱਜ ਦੀ ਥੱਲੇ ਇਨਕੁਆਇਰੀ ਹੋਵੇ, ਤੇ ਇਹ ਮਾਮਲਾ ਜਦੋਂ ਸੌ ਕਰੋੜ ਦਾ ਠੱਗੀ ਦਾ, ਐਨ ਆਰ ਆਈ ਵੀਰਾਂ ਨਾਲ ਠੱਗੀ ਦਾ ਮਾਮਲਾ, ਤਾਂ ਇਹ ਮਾਮਲਾ ਈਡੀ ਦਾ ਬਣਦਾ। ਇਸ ਲਈ ਨੈਸ਼ਨਲ ਜਿਹੜੀਆਂ ਏਜੰਸੀਆਂ ਨੇ ਉਹ ਇਹਦੀ ਇਨਕੁਆਇਰੀ ਕਰਨ। ਹੋਰ ਮਾਮਲਿਆਂ ਦੇ ਵਿੱਚ ਤਾਂ ਬੜਾ ਮੁੱਖ ਮੰਤਰੀ ਸਾਹਿਬ ਹੁੱਬ ਕੇ ਸਾਹਮਣੇ ਲੱਛੇਦਾਰ ਗੱਲਾਂ ਸੁਣਾ ਦਿੰਦੇ ਹੋ, ਕਹਾਣੀਆਂ ਸੁਣਾ ਦਿੰਦੇ ਹੋ। ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਹਾਡੇ ਮੰਤਰੀ ਜਿਨ੍ਹਾਂ ਤੇ ਐਡੇ ਐਡੇ ਦੋਸ਼ ਲੱਗ ਰਹੇ ਨੇ ਤੇ ਸਿੱਟ ਬਣ ਗਈ, ਇਹਦਾ ਮਤਲਬ ਗੱਲ ਤਾਂ ਸੀਰੀਅਸ ਹੈ ਨਾ। ਇਹਦਾ ਮਤਲਬ ਦਬਾਅ ਤਾਂ ਕੁਝ ਪਿਆ ਮੁੱਖ ਮੰਤਰੀ ਤੇ ਡੀਜੀਪੀ ਸਾਹਿਬ ਤੇ, ਤਾਂ ਸਿੱਟ ਬਣਾਈ ਗਈ। ਹੁਣ ਸਾਡਾ ਮੁੱਦਾ ਇਹ ਹੈ ਕਿ ਇੱਕ ਤਾਂ ਮੰਤਰੀ ਸਾਹਿਬ ਜਾਂ ਤਾਂ ਆਪ ਅਸਤੀਫਾ ਦੇ ਦਿਓ ਜਾਂ ਮੁੱਖ ਮੰਤਰੀ ਸਾਹਿਬ ਤੁਸੀਂ ਡਿਸਮਿਸ ਕਰੋ। ਰਾਜਪਾਲ ਸਾਹਿਬ ਨੂੰ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਜਾਵਾਂਗੇ, ਬੇਨਤੀ ਕਰਾਂਗੇ ਕਿ ਇਹਨਾਂ ਨੂੰ ਮਸਲੇ ਨੂੰ ਤੁਸੀਂ ਆਪਣੇ ਅੰਡਰ ਲਓ। ਨੈਸ਼ਨਲ ਏਜੰਸੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਹ ਮਾਮਲਾ ਮਨੀ ਲਾਂਡਰਿੰਗ ਦਾ, ਇਹਦੇ 'ਚ ਇਨਵੋਲਵ ਹੋ, ਉਹਨਾਂ ਨੂੰ ਵੀ ਪੱਤਰ ਲਿਖਾਂਗੇ। ਤੇ ਦੂਜਾ ਸਾਡਾ ਅਖਲਾਕੀ ਫਰਜ਼ ਕਿ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਦਾ ਚਿਹਰਾ ਦੇਖੋ, ਠੱਗੀ ਮਾਰ ਮਾਰ ਕੇ ਐਵੇਂ ਨਹੀਂ ਜਹਾਜ਼ ਰੋਜ਼ ਉੱਡਦੇ, ਐਵੇਂ ਨਹੀਂ ਗੋਆ ਦੀਆਂ ਇਲੈਕਸ਼ਨਾਂ ਦੇ ਵਿੱਚ, ਹਿਮਾਚਲ ਦੀਆਂ ਇਲੈਕਸ਼ਨਾਂ ਦੇ ਵਿੱਚ, ਰਾਜਸਥਾਨ ਦੀਆਂ ਇਲੈਕਸ਼ਨਾਂ ਦੇ ਵਿੱਚ, ਹਰਿਆਣੇ ਦੀਆਂ ਇਲੈਕਸ਼ਨਾਂ ਦੇ ਵਿੱਚ ਐਵੇਂ ਨਹੀਂ ਇੱਥੋਂ ਸਾਰਾ ਖਰਚਾ ਪੰਜਾਬ ਤੋਂ ਕੀਤਾ ਜਾ ਰਿਹਾ। ਕੋਈ ਨਾ ਕੋਈ ਦਾਲ 'ਚ ਕਾਲਾ ਤਾਂ ਹੈ। ਸੋ ਇਸ ਲਈ ਸਾਨੂੰ ਤਾਂ ਲੱਗਦਾ ਕਿ ਪੂਰੀ ਦਾਲ ਹੀ ਕਾਲੀ ਆ, ਕਾਲੇ ਕੁਲੇ ਵਾਲਾ ਤਾਂ ਮਸਲਾ ਹੀ ਕੋਈ ਨਹੀਂ। ਇਹ ਬੜਾ ਸੀਰੀਅਸ ਮਸਲਾ ਹੈ। ਇਹਦੇ ਤੇ ਅਸੀਂ ਯੂਥ Akali Dal ਵੱਲੋਂ ਜੇ ਮੰਤਰੀ ਬੈਂਸ ਅਸਤੀਫਾ ਨਹੀਂ ਦਿੰਦਾ ਜਾਂ ਇਹਨੂੰ ਡਿਸਮਿਸ ਨਹੀਂ ਕੀਤਾ ਜਾਂਦਾ, ਤਾਂ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਇਹਨੂੰ ਕਾਲੀਆਂ ਝੰਡੀਆਂ ਦਿਖਾ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹਰ ਪੰਜਾਬ ਦੇ ਹਲਕੇ ਤੱਕ ਇਹ ਮਸਲਾ ਅਸੀਂ ਚੱਕ ਕੇ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਵਾਂਗੇ ਕਿ ਜੇ ਆਪਣੇ ਲਾਡਲੇ ਪੁੱਤ ਜਾਂ ਕਮਾਊ ਪੁੱਤ ਜੋ ਵੀ ਕਹਿ ਲਈਏ ਕਿ ਐਡਾ ਕਿਹੜਾ ਮਤਲਬ ਉਹਨੇ ਸਵਾਦ ਵਾਲਾ ਲੱਡੂ ਦਿੱਤਾ ਹੋਇਆ ਦਿੱਲੀ ਦਰਬਾਰ ਨੂੰ, ਜਿਹੜਾ ਇੰਨਾ ਕੁਝ ਇੰਨੇ ਉਹਦੇ ਤੇ ਇਲਜ਼ਾਮ ਲੱਗ ਲਏ ਤੇ ਸਰਕਾਰ ਤੇ ਪਾਰਟੀ ਟਸ ਤੇ ਮਸ ਨਹੀਂ ਹੋ ਰਹੀ ਤੇ ਉਹਦੇ ਨਾਲ ਆ ਕੇ ਖੜ ਜਾਂਦੀ ਆ। ਇਸ ਲਈ ਹੁਣ ਪੰਜਾਬੀਆਂ ਦਾ ਫਰਜ਼ ਬਣਦਾ ਕਿ ਇਹੋ ਜਿਹਾ ਜਿਹੜਾ ਮਸਲਾ, ਖਾਸ ਕਰਕੇ ਐਨ ਆਰ ਆਈ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਵੀ ਹੁਣ ਮਾੜਾ ਮੋਟਾ ਆਪਣੇ ਹੱਕਾਂ ਲਈ ਬੋਲੋ।
ਆਪਾਂ ਨੂੰ ਲੱਗਦਾ ਸੀ ਕਿ ਵੱਖਰਾ ਇੱਕ ਬਦਲਾਅ ਬਦਲਾਅ ਕਰਕੇ ਪਤਾ ਨਹੀਂ ਪੰਜਾਬ ਸੋਨੇ ਦੀ ਚਿੜੀ ਬਣਾ ਦੇਣਗੇ, ਉਹ ਪੰਜਾਬ ਦਾ ਅੱਜ ਬੇੜਾ ਗਰਕ ਕੀਤਾ ਹੋਇਆ। ਸਾਰੇ ਡਿਪਾਰਟਮੈਂਟ ਧਰਨਿਆਂ ਤੇ ਬੈਠੇ ਨੇ, ਦਿਨ ਦਿਹਾੜੇ ਗੋਲੀਆਂ। ਅੱਜ ਫੇਰ ਆ ਹੁਣ ਦੋ ਘੰਟੇ ਪਹਿਲਾਂ ਦੀ ਘਟਨਾ ਅੰਮ੍ਰਿਤਸਰ ਤਰਨਤਾਰਨ ਦੀ, ਅੱਜ ਫੇਰ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਹਰ ਤੀਜੇ ਦਿਨ ਹਰ ਰੋਜ਼ ਅਖਬਾਰ ਭਰੇ ਆਉਂਦੇ ਨੇ ਫਿਰੌਤੀਆਂ ਨਾਲ, ਗੋਲੀਆਂ ਨਾਲ, ਧਮਕੀਆਂ ਨਾਲ। ਮਾਨਯੋਗ ਹਾਈ ਕੋਰਟ ਨੇ ਕੱਲ ਡੀਜੀਪੀ ਸਾਹਿਬ ਨੂੰ ਵੀ ਝਾੜ ਪਾਈ ਆ ਕਿ ਤੁਸੀਂ ਕਿਹੜੇ ਹਿਸਾਬ ਨਾਲ ਕਹੀ ਜਾਂਦੇ ਸੀ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੇ ਵਿੱਚ ਨਹੀਂ ਹੋਈ, ਇਹ ਬਾਹਰ ਹੋਈ ਆ। ਬਾਅਦ ਚ ਹੁਣ ਇਨਕੁਆਇਰੀ ਸਾਹਮਣੇ ਆਇਆ ਕਿ ਉਹ ਤਾਂ ਖਰੜ ਦੇ ਸੀਆਈਏ ਸਟਾਫ 'ਚ ਹੋਈ, ਫਿਰ ਇਹ ਕਿਉਂ ਪਰਦਾ ਪਾਇਆ ਜਾ ਰਿਹਾ? ਸੋ ਇਦਾਂ ਦੇ ਕਿੰਨੇ ਹੀ ਮਸਲੇ ਨੇ, ਨਾ ਰੁਜ਼ਗਾਰ, ਨਾ ਡਿਵੈਲਪਮੈਂਟ, ਨਾ ਕੋਈ ਲੋਕ ਭਲਾਈ ਸਕੀਮ। ਪੰਜੀਰੀ ਦਾ ਉਹ ਘਪਲਾ ਜਿਹੜੀ ਆਂਗਣਵਾੜੀ ਦੇ ਵਿੱਚ ਬੱਚਿਆਂ ਲਈ ਜਾਂਦੀ ਆ, ਨਾ ਕੋਈ ਰੁਜ਼ਗਾਰ, ਤੇ ਸਰਕਾਰ ਰੋਜ਼ ਮੰਗ ਰਹੀ ਆ ਹਜ਼ਾਰਾਂ ਕਰੋੜ ਦਾ ਕਹਿੰਦੇ ਕਰਜ਼ਾ ਦਿਓ ਹੋਰ। ਇਹ ਪੈਸਾ ਸਾਰਾ ਕਿੱਧਰ ਜਾ ਰਿਹਾ? ਸਾਰਾ ਪੈਸਾ ਨਾ ਕੋਈ ਇੱਟ ਲੱਗੀ, ਨਾ ਕੋਈ ਪਿੰਡਾਂ 'ਚ ਗ੍ਰਾਂਟ ਦਿੱਤੀ, ਨਾ ਕੋਈ ਸੜਕ ਬਣੀ, ਨਾ ਕੋਈ ਨੌਕਰੀਆਂ ਕੱਢੀਆਂ, ਫਿਰ ਇਹ ਇੰਨਾ ਪੈਸਾ ਕਿੱਧਰ ਜਾ ਰਿਹਾ? ਇਹ ਬੜੀ ਸੋਚਣ ਵਾਲੀ ਗੱਲ ਹੈ। ਇਸ ਲਈ ਮੇਰੀ ਬੇਨਤੀ ਆ ਕਿ ਪੰਜਾਬੀਓ ਜਾਗ ਜੋ, ਇਹ ਆਪਾਂ ਨੂੰ ਆਪਣੀ ਰਾਖੀ ਆਪ ਕਰਨ ਕਰਨੀ ਪੈਣੀ ਹੈ। ਇਹ ਮਾਡਰਨ ਅਬਦਾਲੀ ਨੇ, ਇਹ ਜਿਹੜੇ ਆਪਾਂ ਕਹਿੰਦੇ ਕਿ ਆਮ ਆਦਮੀ ਪਾਰਟੀ, ਇਹ ਆਮ ਆਦਮੀ ਪਾਰਟੀ ਨਹੀਂ, ਇਹ ਅੱਜ ਦੀ ਮਾਡਰਨ ਅਬਦਾਲੀ ਪਾਰਟੀ ਆ। ਅਬਦਾਲੀ ਇੱਧਰੋਂ ਆਇਆ ਸੀ ਪੰਜਾਬ ਨੂੰ ਲੁੱਟਣ, ਤੇ ਇਹ ਦਿੱਲੀੋਂ ਆਏ ਨੇ, ਤੇ ਸਮੇਂ ਦਾ ਤੇ ਚਿਹਰੇ ਦਾ ਤੇ ਤਰੀਕੇ ਦਾ ਹੀ ਫਰਕ ਆ, ਕੰਮ ਉਹੀ ਨੇ। ਜੋ ਪੰਜਾਬ ਨੂੰ ਲੁੱਟਾਂ ਖਸੁੱਟਾਂ ਅਬਦਾਲੀ ਵਰਗਿਆਂ ਨੇ ਕੀਤੀਆਂ, ਉਹੀ ਲੁੱਟਾਂ ਜੇ ਦਿੱਲੀ ਵਾਲੇ ਮਾਡਰਨ ਅਬਦਾਲੀ ਕਰ ਰਹੇ ਨੇ। ਸੋ ਇਸ ਲਈ ਅਖੀਰ ਦੇ ਵਿੱਚ ਮੈਂ ਇਹੀ ਗੱਲ ਕਹਾਂਗਾ ਕਿ ਭਾਵੇਂ ਵਧਦੀ ਮਹਿੰਗਾਈ ਨੂੰ ਲੈ ਕੇ, ਤੇਲ ਪੈਟਰੋਲ ਦੇ ਮੁੱਦੇ ਨੂੰ ਲੈ ਕੇ, ਭਾਵੇਂ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ, ਭਾਵੇਂ ਪੰਜਾਬ ਵਿੱਚ ਰੁਕੀ ਹੋਈ ਡਿਵੈਲਪਮੈਂਟ ਨੂੰ ਲੈ ਕੇ, ਭਾਵੇਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਮੰਗੀਆਂ ਜਾ ਰਹੀਆਂ ਫਿਰੌਤੀਆਂ ਨੂੰ ਲੈ ਕੇ, ਭਾਵੇਂ ਪੰਜਾਬ ਦੇ ਵਿੱਚ ਵਪਾਰੀਆਂ ਤੇ ਆਮ ਨਾਗਰਿਕਾਂ ਦੇ ਡਰ ਦੇ ਮਾਹੌਲ ਨੂੰ ਲੈ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਪ੍ਰੋਟੈਸਟ ਕਰਾਂਗੇ ਤੇ ਸਰਕਾਰ ਨੂੰ, ਮਾਡਰਨ ਅਬਦਾਲੀਆਂ ਨੂੰ ਮਨਮਾਨੀਆਂ ਨਹੀਂ ਕਰਨ ਦਿਆਂਗੇ। ਇਸ ਲਈ ਅਸੀਂ ਰਾਜਪਾਲ ਸਾਹਿਬ ਨੂੰ ਮਿਲਾਂਗੇ ਤੇ ਪ੍ਰਦਰਸ਼ਨ ਕਰਕੇ, ਵੱਡੇ ਪ੍ਰੋਟੈਸਟ ਕਰਕੇ ਪੰਜਾਬ ਦੀ, ਪੰਜਾਬੀਆਂ ਦੀ ਆਵਾਜ਼ ਜ਼ਰੂਰ ਚੱਕਾਂਗੇ। ਤੁਹਾਡਾ ਸਵਾਲ ਜੀ। ਹਾਂਜੀ ਸਰ।
ਤੁਸੀਂ ਈਡੀ ਦੀ ਮੰਗ ਕਰ ਰਹੇ ਹੋ, ਪਰ ਉਸ ਤੋਂ ਬਾਅਦ ਤੁਸੀਂ ਇਲਜ਼ਾਮ ਵੀ ਇਹੀ ਲਗਾਉਂਦੇ ਹੋ ਕਿ ਈਡੀ ਨਿਰਪੱਖ ਜਾਂਚ ਨਹੀਂ ਕਰ ਲਈ ਕੇਂਦਰੀ ਏਜੰਸੀ ਆਪਣੇ ਬਿਹਾਫ ਦੇ ਉੱਤੇ ਜਾਂਚ ਕਰਦੀ ਨੇ, ਫਿਰ ਤੁਸੀਂ ਇਸ ਇਸ ਬਿਹਾਫ ਉੱਤੇ ਕਿਸ ਤਰ੍ਹਾਂ ਨਾਲ ਈਡੀ ਦੀ ਮੰਗ ਕਰ
ਫਿਰ ਹੋਰ ਕਰੀਏ ਕੀ? ਕਿਹਦੀ ਮੰਗ ਕਰੀਏ ਹੁਣ? ਪਾਕਿਸਤਾਨ ਦੀ ਕਿਸੇ ਏਜੰਸੀ ਦੀ ਮੰਗ ਕਰੀਏ? ਜਿਹੜੀਆਂ ਏਜੰਸੀਆਂ ਹੈਗੀਆਂ ਉਹਨਾਂ ਦੀ ਮੰਗ ਕਰਾਂਗੇ ਕਿ ਭਾਈ ਕਰੋ ਕੁਝ, ਇੱਥੇ ਤਾਂ ਬੁਰਾ ਹਾਲ ਹੋਇਆ ਪਿਆ।
ਤੁਸੀਂ ਕਿਸ ਤਰ੍ਹਾਂ ਨਾਲ ਤੁਸੀਂ ਕਿਸ ਤਰ੍ਹਾਂ ਨਾਲ ਰੱਖਦੇ ਹੋ ਉਹਨਾਂ ਦੇ ਵਿਸ਼ਵਾਸ
ਮੈਂ ਤਾਂ ਤੁਹਾਨੂੰ ਉਹ ਵੀ ਕਿਹਾ ਕਿ ਇਹੋ ਜਿਹੇ ਮਸਲੇ ਨੇ ਜਿਹੜੇ ਉਹ ਮਾਨਯੋਗ ਹਾਈ ਕੋਰਟ ਦੇ ਸੀਟਿੰਗ ਜੱਜ ਤੋਂ ਕਰਾਉਣ, ਜਾਂਚ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਤਾਂ ਆਵੇ ਨਾ। ਮਤਲਬ ਇਹ ਗੱਲ ਕਿਵੇਂ ਸੰਭਵ ਹੈ ਕਿ ਇੱਕ ਜਿਹੜੇ ਅਫਸਰ ਨੇ ਜਿਹੜੇ ਮੰਤਰੀ ਸਾਹਿਬ ਨੂੰ ਸਲੂਟ ਮਾਰਦੇ ਹੋਣ, ਉਹੀ ਇਨਕੁਆਇਰੀ ਕਰਦੇ ਹੋਣ? ਉਹ ਤਾਂ ਜਦੋਂ ਇਨਕੁਆਇਰੀ ਕਰਨ ਜਾਣਗੇ ਪਹਿਲਾਂ ਸਲੂਟ ਮਾਰਨਗੇ। ਹੁਣ ਸਲੂਟ ਮਾਰ ਕੇ ਅਫਸਰ ਮੰਤਰੀ ਦੀ ਇਨਕੁਆਇਰੀ ਕਰੂਗਾ ਕਿ ਭਾਈ ਤੇਰੇ ਨਾਲ ਇਹ ਜਿਹੜਾ ਨਾ ਵਿਜੇ ਰਾਜ ਕਪੂਰੀਆ, ਕਿ ਇਹਦੇ ਤੇਰੇ ਨਾਲ ਕੀ ਸੰਬੰਧ ਨੇ, ਇਹ ਨੰਗਲ ਹਲਕਾ ਤੇਰਾ ਨੰਗਲ ਹਲਕਾ ਉਹਦਾ, ਤੇ ਇਲੈਕਸ਼ਨਾਂ ਦੇ ਵਿੱਚ ਕੀ ਖਿਚੜੀ ਰਿੱਝੀ ਹੈ ਜਿਹੜੀ ਤੁਸੀਂ ਮਤਲਬ ਜਿਹੜੀ ਇਹ ਘਪਲਾ ਜਿਹੜਾ ਉਹਦੇ ਪਰ ਦੋਸ਼ ਲਾਏ ਨੇ ਇੰਸਪੈਕਟਰ ਨੇ ਕਿ ਉਹ ਤੁਸੀਂ ਤੁਹਾਡੇ ਮਾਨਯੋਗ ਧਰਮ ਪਤਨੀ ਦੇ ਥਰੂ ਉਹ ਦਬਾਅ ਪਾਇਆ ਗਿਆ, ਕੀ ਹੋਇਆ, ਸਾਰੀ ਕਹਾਣੀ ਕੀ ਆ, ਸਾਹਮਣੇ ਤਾਂ ਆਵੇ ਨਾ ਕਿ ਇਹਦੇ ਅੰਦਰ ਪੱਕ ਕੀ ਰਿਹਾ। ਸੋ ਇਸ ਲਈ ਅਸੀਂ ਤਾਂ ਮੰਗਾਂ ਤਾਂ ਹੁਣ ਮੰਗ ਤਾਂ ਇਹਨਾਂ ਕੀ ਰੱਖਾਂਗੇ ਨਾ। ਪਹਿਲਾਂ ਪਹਿਲੀ ਮੰਗ ਤਾਂ ਇਹ ਹੈ ਕਿ ਅਸਤੀਫੇ ਦੇ ਕੇ ਕਰਾਓ। ਦੂਜੀ ਮੰਗ ਇਹ ਆ ਕਿ ਪੰਜਾਬ ਸਰਕਾਰ ਤੇ ਭਰੋਸਾ ਨਹੀਂ, ਕੋਈ ਨੈਸ਼ਨਲ ਏਜੰਸੀ ਕਰੇ, ਕਿਉਂਕਿ ਮਨੀ ਲਾਂਡਰਿੰਗ ਦਾ ਮਸਲਾ ਜਾਂ ਜੱਜ ਸਾਹਿਬ ਦੀ ਇਨਕੁਆਇਰੀ ਦੇ ਮਤਲਬ।
ਕੋਈ ਪ੍ਰੋਟੈਸਟ ਉਡੀਕ ਰਹੇ ਹੋ?
ਦੇਖੋ ਫਿਰ ਸਾਡੇ ਕੋਲ ਹੋਰ ਬਚਦਾ ਕੀ ਆ? ਪਹਿਲਾਂ ਸਾਡਾ ਅਖਲਾਕੀ ਫਰਜ਼ ਹੈ ਬੇਨਤੀ ਕਰਨਾ, ਦੱਸਣਾ ਕਿ ਭਾਈ ਇਹ ਸਾਨੂੰ ਮਨਜ਼ੂਰ ਨਹੀਂ, ਇਹ ਜਿਹੜੀ ਗੱਲ ਹੈ ਇਹ ਕੋਈ ਸਾਡੀ ਪੋਲੀਟੀਕਲ ਗੱਲ ਨਹੀਂ, ਇਹ ਪੰਜਾਬੀਆਂ ਦੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਰੱਖ ਰਿਹਾ ਕਿ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੈ, ਜਿਹੜਾ ਅਖਬਾਰ ਪੜ੍ਹਦਾ, ਜਿਹੜਾ ਸਮਝਦਾ ਕਿ ਆਹ ਮਸਲਾ ਇੱਕ ਆ ਗਿਆ, ਇੱਕ ਇੰਸਪੈਕਟਰ ਨੇ ਮਸਲਾ ਉਠਾ ਲਿਆ ਤੇ ਉਹਦੀ ਸਿੱਟ ਬਣ ਗਈ, ਤੇ ਸਿੱਟ ਦੇ ਜਿਹੜੇ ਅਧਿਕਾਰੀ ਨੇ ਮੰਤਰੀ ਦੇ ਸਾਹਮਣੇ ਸਲੂਟ ਮਾਰਨਗੇ, ਇੱਕ ਇਨਕੁਆਇਰੀ ਕਰਨਗੇ, ਕਿਵੇਂ ਸੰਭਵ ਹੈ? ਸੋ ਲੋਕਾਂ ਦੀ ਆਵਾਜ਼ ਸਾਡਾ ਫਰਜ਼ ਬਣਦਾ ਨਾ ਚੱਕਣ ਦਾ, ਤੇ ਉਹੀ ਲੋਕਾਂ ਦੀ ਆਵਾਜ਼ ਬਣ ਕੇ ਅੱਜ ਇਹ ਸਾਡਾ ਫਰਜ਼ ਜਿਹੜਾ ਅਸੀਂ ਉਹ ਨਿਭਾ ਰਹੇ ਹਾਂ। ਤੇ ਜੇ ਸਾਡੀ ਇਹ ਆਵਾਜ਼ ਨੂੰ ਇਦਾਂ ਨਹੀਂ ਸੁਣਨਗੇ ਫਿਰ ਦੂਜਾ ਤਰੀਕਾ ਫਿਰ ਪ੍ਰੋਟੈਸਟ ਦਾ।
ਕੋਈ ਅਲਟੀਮੇਟਮ ਦੇ ਰਹੇ ਹੋ ਕਿਸੇ ਸਮੇਂ ਦਾ ਕਿ ਇੰਨਾ ਸਮਾਂ ਅਸੀਂ ਦਿੱਤਾ, ਤੁਸੀਂ ਅਸਤੀਫਾ ਦਿੰਦੇ ਹੋ?
ਦੇਖੋ ਅਸੀਂ ਘੱਟੋ ਘੱਟ ਇੱਕ ਹਫ਼ਤਾ ਦੇਖਾਂਗੇ ਕਿ ਇੱਕ ਹਫ਼ਤੇ 'ਚ ਕੋਈ ਕਾਰਵਾਈ ਆਉਂਦੀ ਆ, ਕੱਟੜ ਇਮਾਨਦਾਰ ਪਾਰਟੀ ਦੇ ਕੋਈ ਜੂੰ ਸਰਕਦੀ ਆ ਕੰਨ ਤੋਂ, ਨਹੀਂ ਸਰਕੂਗੀ ਫਿਰ ਦੂਜਾ ਤਰੀਕਾ ਤਾਂ ਹੈ ਹੀ ਆ। ਫਿਰ
ਰਾਜਪਾਲ ਸਾਹਿਬ ਨੂੰ ਕਦੋਂ ਮੁਲਾਕਾਤ ਕਰੋਗੇ?
ਆਉਣ ਵਾਲੇ ਦਿਨਾਂ 'ਚ ਜਲਦੀ ਸੀਨੀਅਰ ਲੀਡਰਸ਼ਿਪ ਨਾਲ ਕਰਕੇ ਰਹੇ ਤੋਂ ਟਾਈਮ ਲਵਾਂਗੇ ਨਾ, ਕਦੋਂ ਟਾਈਮ ਦਿੰਦੇ ਨੇ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ ਤੇ ਵੇਖਦੇ ਰਹੋ Tv Punjab.